ਮੈਂ ਸਿਰਸਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ, ਜਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ 'ਚ ਸਰਕਾਰ ਸੀ ਔਰ ਤੁਸੀਂ ਬਤੌਰ ਓਐਸਡੀ ਲੱਗੇ ਸੀ, ਤੁਸੀਂ ਕਿਹੜਾ ਪੰਜਾਬ ਦੇ ਰਹਿਣ ਵਾਲੇ ਸੀ? ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ। ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ, ਜਿੱਥੇ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਆ, ਲੁੱਕ ਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ, ਔਰ ਫਿਰ ਪੰਜਾਬ ਸਰਕਾਰ ਚ ਓਐਸਡੀ ਲੱਗ ਜਾਂਦੇ ਹੋ। ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਨਹੀਂ ਕਿ ਉਦੋਂ ਪੰਜਾਬ ਦੇ ਅਕਾਊਂਟ ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ? ਇਹ ਦੋਹਰਾ ਮਾਪਦੰਡ ਕਿਉਂ ਹੈ? ਮਤਲਬ ਤੁਸੀਂ ਪੰਜਾਬ, ਦਿੱਲੀ 'ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ, ਉੱਥੋਂ ਸੈਲਰੀ ਲੈ ਸਕਦੇ ਹੋ, ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਤੇ ਤੇ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਹੋ। ਮੈਂ ਸਿਰਸਾ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਘੱਟੋ ਘੱਟ ਜਿਹੜੀ ਇੱਕ ਮਰਿਆਦਾ ਹੈ, ਰਾਜਨੀਤਿਕ ਮਰਿਆਦਾ।